ਵੀਜ਼ਿਆਂ ਦੀ ਝੜੀ ਵਿੱਚ ਅੱਜ ਇੱਕ ਹੋਰ ਜਣ ਦਾ ਨੰਬਰ ਆ ਗਿਆ ਹੈਗਾ। Slovakia Schengen work visa ਲੈ ਕੇ ਜਾਣਾ ਚਾਹੁੰਦੇ ਸੀਗੇ, ਅੱਜ ਇਹਨਾਂ ਨੂੰ ਉਹ ਚੀਜ਼ ਮਿਲ ਗਈ ਹੈਗੀ। ਕੀ ਨਾਮ ਹੈ ਜੀ?
ਮੇਰਾ ਨਾਮ ਅਭਿਸ਼ੇਕ ਜੁਨੇਜਾ।
ਅਭਿਸ਼ੇਕ ਜੀ, ਕਿੱਥੋਂ ਜੁੜੇ ਵੀਰ ਜੀ?
ਅਸੀਂ ਜੀਰੇ ਤੋਂ।
ਜੀਰੇ ਤੋਂ ਜੁੜੇ ਹੈਗੇ।
ਹਾਂਜੀ।
ਤੁਹਾਨੂੰ ਸ਼ੈਨਗਨ ਵੀਜ਼ਾ ਟਰਾਈ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਮੈਨੂੰ ਤਕਰੀਬਨ ਦੋ ਹਜ਼ਾਰ ਤੇਈ ਦਾ ਕਰ ਰਿਹਾ, ਮੈਨੂੰ ਦੋ ਸਾਲ ਹੋ ਗਏ ਪੂਰੇ।
ਦੋ ਸਾਲ ਹੋ ਗਏ।
ਹਾਂਜੀ ਹਾਂਜੀ।
ਇਹਨਾਂ ਦੋ ਸਾਲਾਂ ਦੇ ਵਿੱਚ ਵੀ ਜੀ ਤੁਸੀਂ ਕਿੱਥੋਂ ਕਿੱਥੋਂ ਲਾਈਕ ਟਰਾਈ ਕਰ ਬੈਠੇ ਹੋ, ਕੀ ਕੁਝ ਵੇਖ ਬੈਠੇ ਹੋ?
ਬਸ ਇੱਕ ਹੀ ਸ਼ਹਿਰ ਤੋਂ ਅਪਲਾਈ ਕੀਤਾ ਸੀਗਾ, ਬਸ ਉੱਥੇ ਹੀ ਦੋ ਸਾਲ ਮੇਰੇ ਵੇਸਟ ਹੋਏ। ਚਾਰ ਪੰਜ ਵਾਰੀ ਅਪਲਾਈ ਹੋਇਆ, ਨਹੀਂ ਹੋਇਆ, ਜੋ ਵੀ ਹੈ।
ਸ਼ਹਿਰ ਕਿਹੜਾ ਸੀਗਾ?
ਲੁਧਿਆਣਾ।
ਲੁਧਿਆਣੇ ਤੋਂ ਸੀਗੇ।
ਹਾਂਜੀ ਹਾਂਜੀ।
ਚਾਰ ਪੰਜ ਵਾਰੀ ਅਪਲਾਈ ਹੋਇਆ, ਮਤਲਬ ਕੀ ਗੱਲ ਹੋਈ ਪੂਰੀ ਕਹਾਣੀ?
ਜੀ ਜੀ। ਬਸ ਕਈ ਵਾਰੀ ਵਿਡਰੋਲ ਕਰਾ ਦਿੰਦਾ ਸੀ, ਕੋਈ ਹੈਪਨਿੰਗ ਹੋ ਗਈ ਜਾਂ ਕੁਛ ਵੀ ਹੈ, ਬਟ ਕਲੀਅਰ ਨਹੀਂ ਹੁੰਦਾ ਸੀ ਸਾਨੂੰ ਕੁਛ ਵੀ।
ਟਰਾਂਸਪੇਰੈਂਸੀ ਬਿਲਕੁਲ ਨਹੀਂ।
ਟਰਾਂਸਪੇਰੈਂਸੀ ਨਹੀਂ ਹੈਗੀ ਸੀ ਬਿਲਕੁਲ। ਕੋਈ ਵਾਰੀ ਕੁਛ ਹੋਰ ਕਹਿ ਤਾ, ਕਈ ਵਾਰੀ ਕਹਤਾ EMPLOYER ਭੱਜ ਗਿਆ ਜਾਂ ਅਕੋਮੋਡੇਸ਼ਨ ਨਹੀਂ ਸਹੀ ਜਾਂ ਵਟਐਵਰ, ਇੱਦਾਂ ਦੀ ਚੀਜ਼ਾਂ ਹੋ ਜਾਂਦੀਆਂ ਸੀਗੀਆਂ।
ਬਟ ਦੇਖੋ, ਗੱਲ ਤੇ ਇਹ ਨਾ ਵੀ ਜੀ, ਜੇਕਰ ਤੁਸੀਂ ਆਫਿਸ ਖੋਲ ਕੇ ਬੈਠੇ ਹੋ, ਸਾਰਾ ਕੁਝ ਬੈਠੇ ਹੋ, ਤਾਂ ਫਿਰ ਤੁਸੀਂ EMPLOYER ਨਾਲ ਪਹਿਲਾਂ ਹੀ ਗੱਲਾਂ ਕਰਕੇ ਰੱਖੋ।
ਹੂੰ ਹੂੰ। ਉਹ ਤਾਂ ਹੈ।
ਇਹ ਤੁਹਾਡੇ ਤੇ ਹਿੱਟ ਐਂਡ ਟਰਾਇਲ ਵਾਲਾ ਮੈਥਡ ਕਿਉਂ ਯੂਜ਼ ਕੀਤਾ ਜਾ ਰਿਹਾ ਵੀ ਜਦੋਂ ਤੁਸੀਂ ਆਓ ਪੈਸੇ ਦਿਓ? ਕਿਉਂਕਿ ਦੇਖੋ, ਸਿੰਪਲ ਗੱਲ ਹੈ ਵੀ ਜੀ, ਹਰ ਇੱਕ ਨੇ ਵਿਆਜ ਚੱਕ ਕੇ ਪੈਸਾ ਤੁਸੀਂ ਦਿੱਤਾ ਉਹਨੂੰ, ਪੈਸਾ ਤੁਸੀਂ ਦਿੱਤਾ, ਸਾਰਾ ਕੁਝ ਹੋਇਆ, ਹੁਣ ਉਹਦਾ ਵਿਆਜ ਤਾਂ ਤੁਹਾਨੂੰ ਪੈ ਰਿਹਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ। ਨੁਕਸਾਨ ਤਾਂ ਹੁੰਦਾ ਹੀ ਹੈ ਜੀ। ਮੈਂ ਦੋ ਦੋ ਸਾਲ ਦਾ ਮੈਂ ਬਹੁਤ ਐਵੇਂ ਕਹਾਂ ਵੀ ਚਲੋ ਮੇਰੀ ਇੰਟਰਸਟ ਬਹੁਤ ਗਿਆ ਮੇਰਾ ਇਹ ਚੀਜ਼ ਦਾ।
ਦੋ ਸਾਲ ਜ਼ਿੰਦਗੀ ਦੇ ਦਿੱਤੇ ਆ।
ਹੁਣ ਉਹਨਾਂ ਨੂੰ ਨਹੀਂ ਨਾ ਪਤਾ ਹੁੰਦਾ, ਪਤਾ ਤਾਂ ਆਪਾਂ ਨੂੰ ਆ ਕਿੱਥੋਂ ਪੈਸੇ ਇਕੱਠੇ ਕਰਨੇ ਆ, ਕਿਵੇਂ ਦਿੱਤੇ ਆ।
ਮੂਲ ਜੀ ਇੰਨਾ ਕੁਝ ਜਦੋਂ ਵੇਖ ਲੈਂਦਾ ਬੰਦਾ, ਉਸ ਤੋਂ ਬਾਅਦ ਅਭਿਸ਼ੇਕ ਜੀ ਤੁਸੀਂ ਸਾਡੀ ਵੀਡੀਓ ਵੇਖੀ ਹੈ, ਲਾਈਕ ਤੁਸੀਂ ਸਾਨੂੰ ਜਾਣਿਆ ਕਿਵੇਂ, ਹੋਈ ਕਿਵੇਂ ਗੱਲਾਂ?
ਹਾਂਜੀ ਹਾਂਜੀ। ਮੈਂ ਤੁਹਾਡੇ ਕੋਲੋਂ ਐਕਚੁਅਲੀ ਫੈਬ ਦਾ ਮੈਂ ਟਰਾਈ ਕਰ ਰਿਹਾ, ਅੰਕਲ ਜੀ ਨਾਲ ਗੱਲ ਕਰ ਰਿਹਾ ਸੀਗਾ।
ਓਕੇ, ਮੇਰੇ ਫਾਦਰ ਨਾਲ ਤੁਸੀਂ ਕੀਤੀ ਗੱਲ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਵੀ ਮੈਂ ਉਦੋਂ ਅਪਲਾਈਡ ਸੀ, ਉੱਧਰ ਵੀ ਮੇਰਾ ਅਪਲਾਈ ਹੋਇਆ ਸੀਗਾ।
ਓਕੇ
ਉਸ ਤੋਂ ਬਾਅਦ ਮੈਂ ਕਰਦਾ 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 ਮਾਰਚ ਦੇ ਵਿੱਚ ਪਾਸਪੋਰਟ ਲੈ ਕੇ ਆਇਆ ਸੀ ਉਹਨਾਂ ਕੋਲ, ਤੇ ਤੁਹਾਡੇ ਕੋਲ ਆਪਾਂ ਅਪ੍ਰੈਲ 'ਚ ਮੈਂ ਆਇਆ ਸੀਗਾ।
ਓਕੇ
ਹਾਂਜੀ, ਬਾਈ ਅਪ੍ਰੈਲ 'ਚ ਮੈਂ ਵੀ ਤੁਹਾਡੇ ਕੋਲ ਆਇਆ ਸੀ ਮੈਂ, ਤੇ ਵਿਦਇਨ ਪੰਦਰਾਂ ਦਿਨ ਸੋਲਾਂ ਦਿਨ ਤੁਸੀਂ ਲਾਏ ਆ ਤੇ ਮੈਨੂੰ ਫੋਨ ਆ ਗਿਆ ਸੀ ਤੁਹਾਡੀ ਅਪਾਇੰਟਮੈਂਟ ਆ ਗਈ।
ਓਕੇ।
ਮੈਨੂੰ ਬਲੀਵ ਨਹੀਂ ਆਇਆ।
ਬਾਈ ਅਪ੍ਰੈਲ ਨੂੰ ਆਏ ਤਾਂ ਪੰਦਰਾਂ ਸੋਲਾਂ ਦਿਨ ਤੁਹਾਡੀ ਅਪਾਇੰਟਮੈਂਟ ਅਲਾਟ ਹੋ ਚੁੱਕੀ ਸੀ ਤੁਹਾਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਲੀਵ ਹੀ ਨਹੀਂ ਹੋਇਆ ਸੀਗਾ ਵੀ ਚਲੋ ਹੁੰਦਾ ਸ਼ੈਨਗਨ ਦਾ ਤਿੰਨ ਚਾਰ ਮਹੀਨੇ ਲੋਕੀ ਕਹਿੰਦੇ ਲੱਗ ਜਾਂਦੇ, ਬਟ ਮੇਰੇ ਹਿਸਾਬ ਨਾਲ ਨਹੀਂ ਲੱਗੇ, ਸਹੀ ਜੇ ਕੰਮ ਹੋ ਗਿਆ।
ਜੈਨੂਅਨ ਵੀਜ਼ਾ ਪਿਆ ਵੀਰ ਜੀ ਆਪਣੇ ਕੋਲੇ, ਸਬਮਿਸ਼ਨ ਹੋਈ ਹੈ, ਸਾਰਾ ਕੁਝ ਹੋਇਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਸਭ ਕੁਝ ਹੋਇਆ, ਸਭ ਕੁਝ ਹੋਇਆ ਜੀ।
ਫਿਰ ਜਦੋਂ ਲੋਕੀ ਕਹਿੰਦੇ ਕਿ ਪਹਿਲਾਂ ਪਰਮਿਟ ਆਊਗਾ ਫੇਰ ਆਪਾਂ ਵੇਖਾਂਗੇ, ਉਹ ਤਾਂ ਗੱਲਾਂ ਹੀ, ਮਤਲਬ ਕੰਮ ਕਰਨ ਦਾ ਤਰੀਕਾ ਵੱਖਰਾ ਹੋ ਗਿਆ ਫਿਰ ਸਾਡਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਪੂਰਾ ਵੱਖਰਾ ਹੈ ਜੀ। ਵੀ ਇਹ ਨਹੀਂ ਹੈ ਵੀ ਆਪਾਂ ਨਿਰਾਸ਼ ਹੋ ਕੇ ਜਾਵਾਂਗੇ। ਕਈ ਵਾਰੀ ਉਹ ਸਾਡਾ ਇਹਨੂੰ ਕਹਿ ਦਿੰਦਾ ਸੀ ਵੀ ਤੁਸੀਂ ਨੈਗੇਟਿਵ ਹੋ ਤਾਂ ਕਰਕੇ ਤੁਹਾਡਾ ਵੀਜ਼ਾ ਨਹੀਂ ਆ ਰਿਹਾ, ਤੇ ਬਟ ਹੁਣ ਆ ਉਹਦੇ ਮੂੰਹ ਤੇ ਨੈਗੇਟਿਵਿਟੀ ਮੇਰੀ ਹੈ ਕਿ ਤੇਰੀ ਹੈ, ਇਹ ਤਾਂ ਵਾਹਿਗੁਰੂ ਜਾਣਦਾ। ਜੇ ਵਾਹਿਗੁਰੂ ਨੇ ਭੇਜਣਾ ਤੇ ਭੇਜ ਹੀ ਦੇਣਾ। ਇਹਦੇ ਚ ਨੈਗੇਟਿਵਿਟੀ ਪੋਜ਼ਿਟਿਵਿਟੀ ਤਾਂ ਆਉਂਦੀ ਨਹੀਂ।
ਵੀਰ ਜੀ, ਨੈਗੇਟਿਵਿਟੀ ਪੋਜ਼ਿਟਿਵਿਟੀ ਨਾਲ ਪੈਸਾ ਖਰਾਬ।
ਹਾਂ
ਸਿੰਪਲ ਜਿਹੀ ਗੱਲ ਹੈ ਵੀਰ ਜੀ, ਲੋਕੀ ਕਹਿੰਦੇ ਕਿ ਦੁੱਧ ਦਾ ਜਲਿਆ, ਮੈਂ ਕਹਿੰਦਾ ਪਾਣੀ ਫੂਕ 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 ਕੇ ਵੀ ਪੀ ਲੂਗਾ ਬੰਦਾ, ਠੰਡਾ ਪਾਣੀ ਵੀ ਐਂ ਕਰੂਗਾ, ਇੰਨਾ ਬੰਦਾ ਕਰ ਜਾਂਦਾ, ਹੋ ਜਾਂਦੀਆਂ ਗੱਲਾਂ। ਉਸ ਤੋਂ ਬਾਅਦ ਵੀ ਜੀ ਚਲੋ ਤੁਸੀਂ ਹੋਇਆ, ਬੰਦਾ ਜਾਂਦਾ ਕਿਤੇ ਵੇਖਦਾ ਵੀ ਘਾਹ ਵੀ ਇਹ ਕਿਤੇ ਉਵੇਂ ਦੀ ਜਗ੍ਹਾ ਤਾਂ ਨਹੀਂ ਹੈਗੀ। ਫੇਰ ਫਿਰ ਜਦੋਂ ਤੁਸੀਂ ਸਾਡੇ ਕੋਲੇ ਆਏ, ਸਾਰਾ ਕੁਝ ਹੋਇਆ, ਮਨ ਖੜ ਗਿਆ ਸੀ ਪਹਿਲੇ ਦਿਨ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਸੋਚ ਕੇ ਆਇਆ ਸੀਗਾ ਜੀ, ਮੈਂ ਫਰਵਰੀ ਦਾ ਤੁਹਾਡੇ ਨਾਲ ਕੰਟੈਕਟ 'ਚ ਵੀਡੀਓਜ਼ ਦੇਖ ਰਿਹਾ ਸੀ, ਫਿਰ ਮੈਂ ਮਨ ਬਣਾ ਕੇ ਆਇਆ ਸੀ, ਮੈਂ ਕਿਹਾ ਹੁਣ ਇੱਥੇ ਕਰਾ ਦੇਣਾ, ਕਰਨਾ ਵੀ ਲਾਸਟ ਵਾਰੀ ਅਪਲਾਈ ਹੈ ਤੇ ਕਰਾ ਕਰਾਉਣਾ ਇੱਥੇ ਹੀ ਹੈ।
ਲਾਸਟ ਵਾਰੀ ਟਰਾਈ ਕਰਨਾ ਸੀਗਾ।
ਲਾਸਟ ਵਾਰੀ ਟਰਾਈ ਸੀ ਮੇਰੀ, ਬਿਲਕੁਲ ਲਾਸਟ। ਘਰ ਦੇ ਲੜਦੇ ਸੀ, ਛੱਡ ਨਹੀਂ ਹੁੰਦਾ ਤੇ ਛੱਡ ਇੱਥੇ ਕੋਈ ਕੰਮ ਕਰ ਲੈ।
ਜ਼ਿੰਦਗੀ ਦੇ ਦੋ ਸਾਲ ਹੈ ਵੀਰ ਜੀ, ਜਵਾਨੀ ਦੇ ਦੋ ਸਾਲ ਖਰਾਬ, ਹੁਣ ਉਹਦਾ ਤਾਂ ਵਾਪਸੀ ਹੈ ਨਹੀਂ ਨਾ।
ਹਾਂਜੀ ਬਿਲਕੁਲ ਜੀ ਬਿਲਕੁਲ। ਹੈ ਨਹੀਂ ਨਾ, ਮੈਂ ਤਾਂ ਚਾਰ ਸਾਲ ਪਿੱਛੇ ਹੋ ਗਿਆ ਨਾ, ਉਹ ਖਰਾਬ ਦੋ ਸਾਲ ਹੋਏ, ਮੈਂ ਚਾਰ ਸਾਲ ਪਿੱਛੇ ਹੋ ਗਿਆ।
ਤਾਂ ਪਹਿਲੀ ਗੱਲ ਹੈ ਵੀਰ ਜੀ, ਜਿੱਥੇ ਤੁਸੀਂ ਜਾ ਕੇ ਸੈਟਲਮੈਂਟ ਕਰਨੀ ਸੀਗੀ, ਕਿਉਂਕਿ ਸ਼ੈਨਗਨ ਵਿੱਚ ਨਾਰਮਲ ਹੈ ਕਿ ਸਾਲ ਸਾਲ ਡੇਢ ਲੱਗ ਜਾਂਦਾ ਵੀਰ ਜੀ ਕਰਦੇ ਕਰਦੇ।
ਹਾਂ, ਸੈਟਲਮੈਂਟ ਕਰਨੀ ਸੀ, ਲੱਗ ਜਾਂਦਾ। ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਗੇਨ ਉਹੀ ਨੈਗੇਟਿਵਿਟੀ, ਮਿਹਨਤਾਂ, ਪੋਜ਼ਿਟਿਵਿਟੀਆਂ ਵਾਲੀ ਗੱਲਾਂ, ਫਿਰ ਉਹੀ ਗੱਲ।
ਮੈਂ ਤਾਂ ਜੀ ਸ਼ੁਕਰ ਹੈ ਵਾਹਿਗੁਰੂ ਦਾ, ਤੋਂ ਸ਼ੁਕਰ ਹੈ ਤੁਹਾਡਾ ਵੀਜ਼ਾ ਦਿੱਤਾ ਤੁਸੀਂ, ਵਾਹਿਗੁਰੂ ਨੇ ਮਿਹਰ ਕੀਤੀ ਤਾਂ ਅੱਜ ਆਪਾਂ ਜਾ ਰਹੇ ਹਾਂ ਬਸ।
ਵੀਰ ਜੀ, ਪਹਿਲੀ ਗੱਲ ਹੈ, ਸਭ ਤੋਂ ਵੱਡੀ ਗੱਲ ਅਸੀਂ ਕਹਿੰਦੇ ਹਾਂ, ਦੇਖੋ ਫਾਈਲਿੰਗ ਐਕਸਪਰਟ ਹੈ ਤੁਸੀਂ, ਯੂਰਪ ਕਿੰਗ ਕਹਿ ਰਹੇ ਹੋ ਵੀਰ ਜੀ, ਸਭ ਗੱਲਾਂ ਇੱਕ ਪਾਸੇ ਹੈ। ਅਸੀਂ ਆਪ ਇਹ ਗੱਲਾਂ ਅਸੀਂ ਮੰਨਦੇ ਹੈਗੇ ਆ ਕਿ ਦੇਖੋ ਬਾਬਾ ਜੀ ਦੀ ਇੰਨੀ ਕੁ ਸਾਡੇ ਤੇ ਕਿਰਪਾ ਹੈਗੀ ਕਿ ਜੋ ਅਸੀਂ ਗੱਲਾਂ ਪਹਿਲੇ ਦਿਨ ਇਹਨਾਂ ਨੂੰ ਅਸੀਂ ਕਹੀਆਂ ਸੀਗੀਆਂ, ਦੇਖੋ ਆਲਰੇਡੀ ਤੁਹਾਨੂੰ ਮੈਂ ਕਹਿ ਤਾ ਸੀਗਾ ਕਿ ਤੁਹਾਡਾ ਵੀਜ਼ਾ ਆ ਜਾਊਗਾ।
ਹਾਂਜੀ ਬਿਲਕੁਲ ਜੀ, ਬਿਲਕੁਲ ਸ਼ੋਰ ਜੀ, ਬਿਲਕੁਲ।
ਸਾਨੂੰ ਲੋਕੀ ਇੱਕ ਨਾਮ ਨਾਲ ਕਹਿੰਦੇ ਕਿ ਨਵਾਂ ਪੱਕੇ ਵੀਜ਼ਿਆਂ ਵਾਲੇ, ਸਹੀ ਗੱਲ ਹੈ ਫਿਰ ਉਹ ਵੀ ਜਿਹਨੂੰ ਵੀਜ਼ਾ ਚਾਹੀਏ ਉਹ ਤਾਂ ਆ ਜਾਓ, ਉਹ ਤਾਂ ਆ ਜਾਓ, ਬਾਕੀ ਮਿਹਨਤਾਂ ਵਾਲੀ ਗੱਲਾਂ ਤਾਂ ਫਿਰ ਲੋਕੀ ਕਰਨ ਨੂੰ ਤਾਂ ਬਥੇਰੇ ਬੈਠੇ।
ਹਾਂਜੀ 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 ਬਿਲਕੁਲ ਹੰਡਰਡ ਪਰਸੈਂਟ ਜੀ। ਆ ਜਾਓ ਆ ਜਾਓ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕਰਨ ਨੂੰ ਬਥੇਰੇ ਆ ਜੀ, ਸਹੀ ਗੱਲ ਹੈ ਜੀ।
ਇਹੀ ਗੱਲ ਹੈ ਵੀਰ ਜੀ, ਇਹਨਾਂ ਦਾ ਸ਼ੈਨਗਨ slovakia ਵਰਕ ਵੀਜ਼ਾ ਵੀਰ ਜੀ ਆ ਗਿਆ ਹੈਗਾ। ਐਂਡ ਇਸੇ ਤਰੀਕੇ ਨਾਲ ਅਭਿਸ਼ੇਕ ਜੀ ਵਧਾਈਆਂ ਹੋਣ
ਤੁਹਾਨੂੰ ਜੀ ਸ਼ੁਕਰ ਹੈ ਤੁਹਾਡਾ ਵੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਵੀਰ ਜੀ, ਸ਼ੁਕਰ ਮਾਲਕ ਦਾ ਸ਼ੁਕਰ। ਪਹਿਲੀ ਗੱਲ ਤਾਂ ਇਸ ਗੱਲ ਦਾ ਇਹਨਾਂ ਦਾ ਦੋ ਸਾਲ ਤੋਂ ਬਾਅਦ ਇਹ ਚੀਜ਼ ਹੋਈ ਹੈਗੀ ਹੈ, ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ। ਜੀਰਾ ਇੱਥੋਂ ਲਗਭਗ ਕਿੰਨੇ ਕੁ ਕਿਲੋਮੀਟਰ ਦੂਰ ਪੈ ਗਿਆ ਵੀਰ ਜੀ?
ਇੱਥੋਂ ਜੀ ਇੱਕ ਸੌ ਪੰਜ ਕਿਲੋਮੀਟਰ ਪੈਂਦਾ।
ਇੱਕ ਸੌ ਪੰਜ ਕਿਲੋਮੀਟਰ ਦੂਰ ਤੁਸੀਂ ਆਏ ਹੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਦੇਖੋ ਦੋ ਸਾਲ ਇੱਕ ਸੌ ਪੰਜ ਕਿਲੋਮੀਟਰ, ਉਸ ਤੋਂ ਬਾਅਦ ਫਿਰ ਤੁਸੀਂ ਸਾਡੇ ਤੇ ਪੈਸੇ ਦਾ ਉਹ ਸਿਸਟਮ ਦੇਖੋ ਆਲਰੇਡੀ ਕਿਤੇ ਹੋਇਆ ਸੀਗਾ ਖਰਾਬ, ਫਿਰ ਸਾਡੇ ਤੇ ਉਹਨਾਂ ਦਾ ਵਿਸ਼ਵਾਸ ਕੀਤਾ।
ਹੂੰ ਹਾਂਜੀ ਹਾਂਜੀ ਬਿਲਕੁਲ।
ਇਸ ਗੱਲ ਦੇ ਤੁਹਾਨੂੰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਨਹੀਂ ਨਹੀਂ, ਸ਼ੁਕਰ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।